ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਵੀਰ ਸਿੰਘ ਜੰਡੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜਾ ਸ਼ੰਭੂ ਤੋਂ ਰਸਤਾ ਜਿਹੜਾ ਉਹ ਕਿਹਾ ਵੀ ਖੋਲ੍ਹਿਆ ਜਾਵੇ, ਹਰਿਆਣਾ ਸਰਕਾਰ ਨੂੰ ਕਿਹਾ ਕਿ ਇੱਕ ਹਫ਼ਤੇ ਦੇ ਵਿੱਚ ਇਹ ਰਸਤਾ ਖੋਲ੍ਹ ਦਿੱਤਾ ਜਾਣਾ ਚਾਹੀਦਾ। ਸਵਾਲ ਇਸ ਤੋਂ ਅਗਲਾ ਹੈ ਕਿ ਇਹ ਰਸਤਾ ਖੋਲ੍ਹਣ ਤੋਂ ਬਾਅਦ ਜਿਹੜੀਆਂ ਤਿੰਨ ਕਿਸਾਨ ਜਥੇਬੰਦੀਆਂ, ਉਹ ਅਗਲਾ ਕਦਮ ਉਹਨਾਂ ਦਾ ਕੀ ਹੋਏਗਾ? ਕੀ ਰਸਤਾ ਖੁੱਲ੍ਹਣ ਤੋਂ ਬਾਅਦ ਉਹ ਦਿੱਲੀ ਧਰਨਾ ਲਾਉਣਗੇ? ਜਿਹੜੇ ਉਹਨਾਂ ਦੇ ਆਗੂ ਆ ਜਾਂ ਜਿਹੜੀਆਂ ਉਹਨਾਂ ਦੀਆਂ ਮੰਗਾਂ, ਉਹ ਸਾਰੀਆਂ ਮੰਗਾਂ ਦਿੱਲੀ ਨਾਲ ਸੰਬੰਧਿਤ ਨੇ। ਇਸ ਕਰਕੇ ਦੇਖਣਾ ਹੋਏਗਾ ਕਿ ਮਾਮਲਾ ਕਿੱਧਰ ਨੂੰ ਜਾਏਗਾ। ਜੰਡੂ ਸਾਹਿਬ, ਤੁਸੀਂ ਇਸ ਮਾਮਲੇ ਤੇ ਕੀ ਕਹਿਣਾ ਚਾਹੁੰਦੇ ਆ? ਕਿ ਇਹ ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਜਿਹੜੀ ਇਹ BKU ਡੱਲੇਵਾਲ ਵਾਲੀ ਹੈ, ਜਿਹਨੂੰ ਏਕਤਾ ਕਿਹਾ ਜਾਂਦਾ ਹੈ, ਉਸ ਦੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ ਹੈ, ਉਹਦੇ ਨਾਲ ਹੀ ਕ੍ਰਾਂਤੀਕਾਰੀ ਯੂਨੀਅਨ ਜਿਹੜੀ ਸਰਜੀਤ ਸਿੰਘ ਫੂਲ ਵਾਲੀ ਹੈ, ਇਹ ਤਿੰਨਾਂ ਦੀਆਂ ਮੀਟਿੰਗਾਂ 13, 14, 15 ਨੂੰ ਹੋਣੀਆਂ, ਜਿਹਦੇ 'ਚ ਉਹਨਾਂ ਨੇ ਫੈਸਲਾ ਕਰਨਾ। ਤੁਸੀਂ ਕੀ ਇਹਦੇ ਬਾਰੇ ਸੋਚਦੇ ਹੋ?
ਦੇਖੋ ਜੰਮੂ ਜੀ, ਗੱਲ ਇਹ ਹੈ ਕਿ ਇਹ ਫਰਵਰੀ 'ਚ ਇਹਨਾਂ ਨੇ ਮੋਰਚਾ ਸ਼ੁਰੂ ਕੀਤਾ ਸੀ, ਤਾਂ ਉਦੋਂ ਵੀ ਇਹ ਚੱਲੇ ਤਾਂ ਦਿੱਲੀ ਵੱਲ ਨੂੰ ਹੀ ਸੀ ਕਿ ਦਿੱਲੀ ਦੀਆਂ ਸਰਹੱਦਾਂ ਤੇ ਜਾ ਕੇ ਅਸੀਂ ਮੋਰਚਾ ਲਾਵਾਂਗੇ। ਪਰ ਉਸ ਸਮੇਂ ਕਿਉਂਕਿ ਦਿੱਲੀ ਡਬਲ ਇੰਜਨ ਦੀ ਸਰਕਾਰ ਸੀ, ਹਰਿਆਣੇ 'ਚ, ਦਿੱਲੀ 'ਚ ਵੀ ਮੋਦੀ ਦੀ ਸਰਕਾਰ, ਥੱਲੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਤਾਂ ਉਹਨਾਂ ਨੇ ਇਹਨਾਂ ਨੂੰ ਇਸ
ਤੇ ਹੁਣ ਵੀ ਡਬਲ ਇੰਜਣ ਹੀ ਹੈ।
ਜੀ, ਤਾਂ ਉਹਨਾਂ ਨੇ ਇਹਨਾਂ ਨੂੰ ਇਸ ਥਾਂ ਦੇ ਉੱਤੇ ਰੋਕ ਦਿੱਤਾ। ਉਸ ਦੇ ਰੋਕਾਂ ਜਿਹੜੀਆਂ ਲਾਈਆਂ, ਉਹਨਾਂ ਨੂੰ ਬੜਾ ਇਹ ਵੀ ਕਿਹਾ ਗਿਆ ਕਿ ਅਣਮਨੁੱਖੀ ਢੰਗ ਤਰੀਕਾ ਹੈਗਾ ਔਰ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਕਾਨੂੰਨ ਹੈ ਉਹ ਹਰੇਕ ਨੂੰ ਆਗਿਆ ਦਿੰਦਾ ਹੈ ਕਿ ਉਹ ਉੱਥੋਂ ਲੰਘ ਕੇ ਦਿੱਲੀ ਜਾ ਸਕਦਾ ਹੈ, ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ ਰਾਹ 'ਚ। ਪਰ ਉਦੋਂ ਹਰਿਆਣਾ ਸਰਕਾਰ ਨੇ ਆਪਣੀ ਮਨਮਾਨੀ ਕੀਤੀ ਔਰ ਇਹ ਸਾਰੇ ਨੂੰ ਇੱਥੇ ਰੋਕਿਆ ਗਿਆ। ਲਗਭਗ 5 ਮਹੀਨੇ ਦਾ ਸਮਾਂ ਗੁਜ਼ਰ ਗਿਆ। ਤਾਂ ਇਸ ਸਮੇਂ ਦੌਰਾਨ ਲੋਕ ਸਭਾ ਦੀਆਂ ਚੋਣਾਂ ਵੀ ਹੋਈਆਂ। ਪਹਿਲਾਂ ਚੋਣਾਂ ਤੋਂ ਇਹ ਲੱਗਦਾ ਸੀਗਾ ਕਿ ਸ਼ਾਇਦ ਚੋਣਾਂ ਕਰਕੇ ਇਹ ਅੰਦੋਲਨ ਜਿਹੜਾ ਮੁਲਤਵੀ ਕਰ ਲੈਣਗੇ ਜਾਂ ਅੱਗੇ ਪੈ ਜਾਏਗਾ, ਪਰ ਉਹ ਨਹੀਂ ਹੋਇਆ, ਉਹ ਅੰਦੋਲਨ ਉਸ ਤਰ੍ਹਾਂ ਹੀ ਚੱਲਦਾ ਰਿਹਾ। ਪਰ ਇਹ ਸਾਰੇ ਦੇ ਦੌਰਾਨ ਹੁਣ ਆਣ ਕੇ ਕੁਝ ਚਿਰ ਪਹਿਲਾਂ ਤਾਂ ਪੰਜਾਬ ਦੇ ਜਿਹੜੇ ਵਪਾਰੀ ਸੀਗੇ ਇਸ ਏਰੀਏ ਦੇ ਨਾਲ ਲੱਗਦੇ, ਉਹਨਾਂ ਨੂੰ ਜਿਹੜੀ ਟਰਾਂਸਪੋਰਟ ਦੇ ਵਿੱਚ ਦਿੱਕਤ ਆ ਰਹੀ ਸੀਗੀ, ਉਹਨਾਂ ਨੇ ਵੀ ਇਹਨਾਂ ਦਾ ਵਿਰੋਧ ਕੀਤਾ ਕਿ ਇਹ ਧਰਨਾ ਜਿਹੜਾ ਇੱਥੋਂ ਜਿਹੜਾ ਹੈ ਕਿਸਾਨਾਂ ਦਾ ਚੁਕਵਾਇਆ ਜਾਵੇ। ਤਾਂ ਉਦੋਂ ਵੀ ਵਿੱਚ ਗੱਲ ਸ਼ੁਰੂ ਹੋਈ, ਫਿਰ ਰੁਕ ਗਈ। ਔਰ ਫਿਰ ਹੁਣ ਜਿਹੜੇ ਆਸੇ-ਪਾਸੇ ਇਹਨਾਂ ਦੇ ਪਿੰਡ ਸੀਗੇ, ਉਹਨਾਂ ਨੂੰ ਲੋਕਾਂ ਨੂੰ ਵੀ ਜਿਹੜੀ ਮੁਸ਼ਕਲ ਆ ਰਹੀ ਸੀ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਇਹਨਾਂ ਨੂੰ ਕਿ ਇੱਥੋਂ ਧਰਨਾ ਜਿਹੜਾ ਚੁੱਕਿਆ ਜਾਵੇ। ਸਰਕਾਰ ਨੂੰ ਵੀ ਉਹਨਾਂ ਬੇਨਤੀ ਕੀਤੀ, ਬਕਾਇਦਾ ਪੰਚਾਇਤਾਂ ਨੇ ਇਸ ਗੱਲ ਲਈ ਜ਼ੋਰ ਲਾਇਆ, ਪਰ ਉਹ ਨਹੀਂ ਗੱਲ ਕਿਸੇ ਸਿਰੇ ਲੱਗੀ। ਪਰ ਹਾਈ ਕੋਰਟ 'ਚ ਜਿਹੜਾ ਕੇਸ ਹੋਣ ਕਰਕੇ ਹਾਈ ਕੋਰਟ ਨੇ ਹੁਣ ਇਹਦਾ ਜਿਹੜਾ ਬਹੁਤ ਸਖਤ ਨੋਟਿਸ ਲਿਆ ਔਰ ਬਕਾਇਦਾ ਜਿਹੜਾ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਇਹ ਗੱਲ ਕਹੀ ਹੈਗੀ ਹੈ ਤੇ ਨਾਲ ਕਿਸਾਨਾਂ ਨੂੰ ਆਦੇਸ਼ ਦਿੱਤਾ ਹੈਗਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਜਿਹੜਾ ਸ਼ੰਭੂ ਬਾਰਡਰ ਦਾ ਧਰਨਾ ਇਸ ਨੂੰ ਚੁੱਕ ਲਿਆ ਜਾਵੇ।
ਔਰ ਉਸ ਦੇ ਲਈ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਇਹ ਗੱਲ ਵੀ ਨਾਲ ਕਹੀ ਹੈ ਕਿ ਬਕਾਇਦਾ ਤੁਸੀਂ ਜਿਹੜੇ ਸਾਰੇ ਬੈਰੀਕੇਡ ਉੱਥੇ ਲਾਏ ਹੋਏ ਆ, ਉਹ ਸਾਰੇ ਬੈਰੀਕੇਡ ਚੱਕੋ ਤੇ ਇਹਨਾਂ ਨੂੰ ਦਿੱਲੀ ਜਾਣ ਦਿਓ, ਤੁਸੀਂ ਦਿੱਲੀ ਜਾਣ ਤੋਂ ਇਹਨਾਂ ਨੂੰ ਰੋਕ ਨਹੀਂ ਸਕਦੇ। ਤੇ ਇਹ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ 'ਚ ਹਰ ਇੱਕ ਨੂੰ ਇਸ ਗੱਲ ਦਾ ਹੱਕ ਅਧਿਕਾਰ ਪ੍ਰਾਪਤ ਹੈ ਕਿ ਉਹ ਦੇਸ਼ 'ਚ ਕਿਤੇ ਵੀ ਜਾ ਸਕਦਾ। ਸੋ ਇਸ ਕਰਕੇ ਤੁਸੀਂ ਇਹਨਾਂ ਨੂੰ ਰੋਕਣਾ ਨਹੀਂ ਹੈ। ਤੇ ਨਾਲ ਹੀ ਉਹਨਾਂ ਪੰਜਾਬ ਸਰਕਾਰ ਨੂੰ ਵੀ ਹਦਾਇਤ ਕੀਤੀ ਹੈ ਕਿ ਜੇ ਤੁਸੀਂ ਕੋਈ ਬੈਰੀਕੇਡ ਲਾਏ ਹੋਏ ਹੈ ਇਸ ਸਾਈਡ ਤੇ, ਤਾਂ ਉਹਨਾਂ ਬੈਰੀਕੇਡਾਂ ਨੂੰ ਵੀ ਖਤਮ ਕੀਤਾ ਜਾਵੇ। ਤਾਂ ਸੋ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇੱਕ ਤਾਂ ਸਰਕਾਰ ਨੇ ਇੱਕ ਹਫ਼ਤੇ ਦੇ ਬਾਅਦ ਉੱਥੇ ਸਟੇਟਸ ਰਿਪੋਰਟ ਦੇਣੀ ਹੈ ਕਿ ਇਸ ਦਾ ਕੀ ਬਣਿਆ। ਦੂਸਰਾ ਇਹ ਹੈ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਬਾਰੇ ਸ਼ੁਰੂ ਸ਼ੁਰੂ 'ਚ ਤਾਂ ਗੱਲਬਾਤ ਹੋਈ, ਪਰ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ, ਗੱਲ ਉੱਥੇ ਦੀ ਉੱਥੇ ਹੀ ਖੜੀ ਹੈ। ਤਾਂ ਅਸਲ ਦੇ ਵਿੱਚ ਮੰਗਾਂ ਜਿਹੜੀਆਂ
ਜੰਡੂ ਸਾਹਿਬ, ਇੱਕ ਗੱਲ ਮੈਂ ਇੱਥੇ ਜੰਡੂ ਸਾਹਿਬ, ਇੱਕ ਗੱਲ ਮੈਂ ਇੱਥੇ ਕਹਿਣੀ ਚਾਹੂੰਗਾ, ਜਿਹੜਾ ਸ਼ੰਭੂ ਦਾ ਬੈਰੀਕੇਡ ਹਟ ਜਾਣਗੇ ਜੋ ਹਾਈ ਕੋਰਟ ਦੇ ਹੁਕਮ ਨੇ, ਖਨੌਰੀ ਵੀ ਤਾਂ ਹਟਣੇ ਚਾਹੀਦੇ ਆ।
ਉਹ ਤਾਂ ਨਾਲ ਹੀ ਉਹਦੇ ਮੇਰਾ ਖਿਆਲ ਹੈ ਕਿ ਇਕੱਠਾ ਹੀ ਹੈ, ਕੋਈ ਵੱਖ ਨਹੀਂ ਹੈਗਾ। ਖਨੌਰੀ ਨੂੰ ਉਹਨਾਂ ਨੇ ਵੱਖਰੇ ਤੌਰ ਤੇ ਡੀਲ ਨਹੀਂ ਕੀਤਾ, ਅਸਲ ਵਿੱਚ ਤਾਂ ਉਹ ਰਸਤਾ ਖੁਲਾਉਣ ਦਾ ਮਾਮਲਾ ਹੈਗਾ। ਮੇਰਾ ਖਿਆਲ ਹੈ ਕਿ ਖਨੌਰੀ ਵੀ ਨਾਲ ਹੀ ਖੁੱਲੇਗਾ ਉਹਦੇ 'ਚ ਇਹ ਬੇਸ਼ੱਕ ਜ਼ਿਕਰ, ਕਿਉਂਕਿ ਸ਼ੰਭੂ ਬਾਰਡਰ ਜ਼ਿਆਦਾ ਪਾਪੂਲਰ ਹੈਗਾ ਇਸ ਕਰਕੇ, ਕਿਉਂਕਿ ਜਿਹੜਾ ਖਨੌਰੀ ਤਾਂ ਉਹ ਇਹ ਜਿੱਥੇ ਧਰਨਾ ਲੱਗਾ ਸੀ, ਤੁਹਾਨੂੰ ਯਾਦ ਹੋਏਗਾ ਕਿ ਉੱਥੇ ਸ਼ੁਭਕਰਨ ਜਿਹੜਾ ਇੱਕ ਨੌਜਵਾਨ ਲੜਕਾ ਸੀ, ਉਸ ਦੀ ਮੌਤ ਵੀ ਹੋ ਗਈ ਸੀ।
ਹਾਂਜੀ ਹੂੰ ਹੂੰ
ਇਸ ਕੇਸ ਦੇ ਨਾਲ ਉਸ ਕੇਸ ਦੀ ਵੀ ਜਿਹੜੀ ਸੁਣਵਾਈ ਹੈ ਉਹ ਹੋਈ ਹੈ, ਤੇ ਉਸ ਕੇਸ 'ਚ ਬੜਾ ਨਵਾਂ ਇੱਕ ਜਿਹੜਾ ਤੱਥ ਹੈ ਉਹ ਉੱਭਰ ਕੇ ਸਾਹਮਣੇ ਆਇਆ।
ਹਾਂਜੀ
ਉਹ ਕਿੰਨਾ ਸੱਚ ਹੈ, ਕਿੰਨਾ ਉਹਦੇ 'ਚ ਝੂਠ ਹੈ, ਕੀ ਹੈ ਉਹ ਸਾਰੇ ਦੇ ਵਿੱਚ ਤੱਥ ਕੀ ਬੋਲਦੇ ਆ, ਇਹ ਹੁਣ ਪਤਾ ਲੱਗੇਗਾ ਜਦੋਂ ਜਿਹੜੀ ਸਿੱਟ ਜਾਂਚ ਕਰੇਗੀ। ਕਿਉਂਕਿ ਬਕਾਇਦਾ ਜਿਹੜੀ ਸ਼ੁਰੂ ਤੋਂ ਗੱਲ ਆ ਰਹੀ ਸੀ ਉਹਦੇ ਵਿੱਚ ਕਿਹਾ ਜਾ ਰਿਹਾ ਸੀਗਾ ਕਿ ਇਸ ਨੌਜਵਾਨ ਦੀ ਹੱਤਿਆ ਜਿਹੜੀ ਪੁਲਿਸ ਦੀ ਗੋਲੀ ਨਾਲ ਹੋਈ ਹੈ, ਤੇ ਇੱਥੋਂ ਤੱਕ ਕਿ ਹਰਿਆਣਾ ਦੇ ਜਿਹੜੇ ਗ੍ਰਹਿ ਮੰਤਰੀ ਸੀ ਉਦੋਂ ਅਨਿਲ ਵਿਜ, ਉਹਨਾਂ ਵੀ ਇਹ ਗੱਲ ਕਹੀ ਸੀ ਕਿ ਜਿਹੜੀ ਇਹ ਸਾਡੀ ਜਿਹੜੀ ਪੁਲਿਸ ਦੀ ਗੋਲੀ ਸੀ ਉਹਦੇ ਨਾਲ ਇਹ ਨੌਜਵਾਨ ਦੀ ਮੌਤ ਹੋਈ ਹੈ।
ਹਾਂਜੀ
ਪਰ ਜਿਹੜਾ ਹੁਣ FSL ਦੀ ਰਿਪੋਰਟ ਉੱਥੇ ਹਾਈ ਕੋਰਟ 'ਚ ਪੇਸ਼ ਹੋਈ ਹੈ, ਉਹਨੇ ਕੁਝ ਨਵਾਂ ਜਿਹੜਾ ਇਸ ਸਾਰੇ ਕੇਸ ਨੂੰ ਮੋੜ ਦੇ ਦਿੱਤਾ। ਉਹਨਾਂ ਕਿਹਾ ਕਿ ਇਹ ਸ਼ਾਰਟਗਨ ਜਿਹੜੀ ਹੈ ਜੀ,
ਮਤਲਬ ਹਾਂਜੀ, ਸ਼ਾਰਟਗਨ ਨਾਲ ਮੌਤ ਹੋਈ ਹੈ।
ਸ਼ਾਰਟਗਨ ਨਾਲ ਮੌਤ ਹੋਈ ਹੈ, ਸ਼ਾਰਟਗਨ ਦਾ ਸ਼ਿਕਾਰ ਹੋਇਆ। ਤਾਂ ਇਸ ਕਰਕੇ ਇਹਦੇ ਤੇ ਹੁਣ ਨਵੇਂ ਸਿਰੇ ਤੋਂ ਵਾਦ ਵਿਵਾਦ ਜਿਹੜਾ ਹੈ ਸ਼ੁਰੂ ਹੋ ਗਿਆ। ਭਾਵੇਂ ਕਿ ਪੰਜਾਬ ਸਰਕਾਰ ਨੇ 1 ਕਰੋੜ ਰੁਪਈਆ ਉਹਦੇ ਪਰਿਵਾਰ ਨੂੰ ਦੇ ਦਿੱਤਾ, ਉਹਦੀ ਭੈਣ ਨੂੰ ਨੌਕਰੀ ਵੀ ਦੇ ਦਿੱਤੀ ਹੈ, ਪਰ ਇਹ ਸਾਰਾ ਉਸੇ ਹੀ ਅੰਦੋਲਨ ਦਾ ਹਿੱਸਾ, ਮੈਂ ਇਸ ਦਾ ਇਸ ਕਰਕੇ ਜ਼ਿਕਰ ਕੀਤਾ।
ਹਾਂਜੀ।
ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਜਿਹੜਾ ਬਾਰਡਰ ਹੈ ਇਸ ਖੁੱਲਣ ਦੇ ਨਾਲ ਜਿਹੜੇ ਵਪਾਰੀ ਹੈ ਜਾਂ ਜਿਨ੍ਹਾਂ ਨੂੰ ਬਹੁਤ ਲੰਮਾ ਸਫ਼ਰ ਤੈਅ ਕਰਕੇ ਟਰਾਂਸਪੋਰਟਰਸ ਨੂੰ ਉਹਨਾਂ ਮਾਲ ਲੈ ਕੇ ਜਾਣਾ ਪੈਂਦਾ ਸੀ, ਜਾਂ ਜਿਹੜੇ ਆਮ ਮੁਸਾਫਰ ਵੀ ਸੀ ਜਾਂ ਆਮ ਲੋਕ ਵੀ ਜਿਹੜੇ ਸੜਕ ਰਾਹੀਂ ਆਉਂਦੇ ਸੀ, ਤਾਂ ਉਹਨਾਂ ਨੂੰ ਅੰਬਾਲਾ ਦੇ ਰਾਹ ਹੀ ਆਉਣਾ ਪੈਂਦਾ ਸੀ। ਤੇ ਉੱਥੇ ਇਹ ਦੇਖਿਆ ਕਿ ਅੰਬਾਲਾ ਦੇ ਜਿੱਥੇ ਇਹ ਆਣ ਕੇ ਸ਼ੰਭੂ ਵਾਲੇ ਦੇ ਰਸਤੇ ਦੇ ਵਿੱਚ ਦੀ ਆ ਕੇ ਰਸਤਾ ਉੱਥੇ ਮਿਲਦਾ, ਉੱਥੇ ਬੜਾ ਜਾਮ ਲੱਗਾ ਹੁੰਦਾ ਸੀ ਅਕਸਰ ਹੀ, ਅੱਧਾ ਅੱਧਾ ਪੌਣਾ ਪੌਣਾ ਘੰਟਾ ਲੋਕਾਂ ਨੂੰ ਉਸ ਜਾਮ 'ਚ ਗੁਜ਼ਾਰਨਾ ਪੈਂਦਾ ਸੀ। ਸੋ ਇੱਕ ਤਾਂ ਇਹ ਜਿਹੜਾ ਬਾਰਡਰ ਖੁੱਲਣ ਦੇ ਨਾਲ ਉਹਨਾਂ ਨੂੰ ਰਾਹਤ ਮਿਲੇਗੀ, ਲੋਕਾਂ ਨੂੰ, ਵਪਾਰੀਆਂ ਨੂੰ ਰਾਹਤ ਮਿਲੇਗੀ। ਉਸ ਇਲਾਕੇ ਦੇ ਜਿਹੜੇ ਲੋਕ ਹੈ ਜਿਨ੍ਹਾਂ ਨੂੰ ਡੇ ਟੂ ਡੇ ਇੱਧਰ ਉੱਧਰ ਲੰਘਣਾ ਪੈਂਦਾ ਸੀ, ਉਹਨਾਂ ਨੂੰ ਜਾਂ ਟਰਾਲੀਆਂ ਲੈ ਕੇ ਜਾਂ ਉਹਨਾਂ ਨੂੰ ਹੋਰ ਆਪਣੇ ਸਾਜੋ ਸਮਾਨ ਜਿਹੜੇ ਲੈ ਕੇ ਉੱਧਰ ਦੀ ਜਾਣਾ ਪੈਂਦਾ ਸੀ।
ਮੇਰੇ ਖਿਆਲ ਰਾਹਤ ਤਾਂ ਜੰਡੂ ਸਾਹਿਬ ਜੰਮੂ ਕਸ਼ਮੀਰ, ਹਿਮਾਚਲ ਦੇ ਲੋਕਾਂ ਨੂੰ ਵੀ ਮਿਲੇਗੀ ਜਿਹੜੇ ਇਸ ਰੂਟ ਰਾਹੀਂ, ਜਿਹੜਾ ਜੇ ਜੰਮੂ ਕਸ਼ਮੀਰ ਨੂੰ ਤਾਂ ਇਸ ਰੂਟ ਰਾਹੀਂ ਜਾਂਦੇ ਆ, ਪਰ ਜਿਹੜਾ ਹਿਮਾਚਲ ਦਾ ਵੀ ਕੁਝ ਹਿੱਸਾ ਇਸ ਰੂਟ ਰਾਹੀਂ ਜਾਂਦਾ।
ਜੀ ਬਿਲਕੁਲ ਨਹੀਂ, ਬਿਲਕੁਲ ਤੁਸੀਂ ਠੀਕ ਕਿਹਾ, ਉਹ ਵੀ ਉਹਨਾਂ ਨੂੰ ਵੀ ਰਾਹਤ ਮਿਲੇਗੀ। ਮਤਲਬ ਜਿਹੜੇ ਵੀ ਇਸ ਸੜਕ ਰਾਹੀਂ ਲੰਘਣ ਵਾਲੇ ਲੋਕ ਸੀ, ਸ਼ੰਭੂ ਬਾਰਡਰ ਰਾਹੀਂ ਲੰਘਣ ਵਾਲੇ ਲੋਕ ਸੀ, ਉਹਨਾਂ ਸਾਰਿਆਂ ਨੂੰ ਹੀ ਰਾਹਤ ਮਿਲੇਗੀ। ਸੋ ਇਹ ਤਾਂ ਇੱਕ ਹੈਗਾ। ਦੂਸਰਾ ਪੱਖ ਹੈਗਾ ਇਸ ਗੱਲ ਦਾ ਜਿਹੜੀ ਤੁਸੀਂ ਕੀਤੀ ਹੈ ਕਿ ਕਿਸਾਨ ਜਥੇਬੰਦੀਆਂ ਹੁਣ ਕੀ ਕਰਨਗੀਆਂ। ਉਹਨਾਂ ਨੇ ਜਿਹੜੀ ਮੀਟਿੰਗ ਕਰ ਰਹੀਆਂ, ਉਹਦੇ ਵਿੱਚ ਹੁਣ ਇਹ ਫੈਸਲਾ ਉਹਨਾਂ ਨੂੰ ਲੈਣਾ ਪਏਗਾ ਕਿ ਉਹਨਾਂ ਨੇ ਦਿੱਲੀ ਜਾ ਕੇ ਆਇਆ ਜਿਹੜਾ ਹੈਗਾ ਧਰਨਾ ਲਾਉਣਾ ਜਾਂ ਕੀ ਕਰਨਾ, ਆਪਣੀ ਐਜੀਟੇਸ਼ਨ ਦਾ ਕੀ ਉਹਨਾਂ ਨੇ ਰੂਪ ਜਾਂ ਉਹਦਾ ਕਿਸ ਢੰਗ ਨਾਲ ਉਹਨੂੰ ਅੱਗੇ ਵਧਾਉਣਾ ਹੈਗਾ, ਉਹ ਹੁਣ ਸਾਹਮਣੇ ਆਏਗਾ। ਪਰ ਉਸ ਮੀਟਿੰਗ ਦੇ ਲਈ ਹੁਣ ਜਿਸ ਤਰ੍ਹਾਂ ਤੁਸੀਂ ਤਿੰਨ ਜਥੇਬੰਦੀਆਂ ਦੇ ਨਾਂ ਲਏ ਹੈਗੇ ਆ, ਇਹ ਤਿੰਨੇ ਜਥੇਬੰਦੀਆਂ ਦੀ ਇਹਦੇ ਤੇ ਸਹਿਮਤੀ ਬਣਦੀ ਹੈ ਜਾਂ ਕੀ ਬਣਦੀ ਹੈ ਆਇਆ। ਇੱਕ ਦੂਜਾ ਇਹ ਹੈ ਕਿ ਧਰਨਾ ਤਾਂ ਉਹਨਾਂ ਨੂੰ ਇੱਥੋਂ ਹੁਣ ਚੁੱਕਣਾ ਹੀ ਪਏਗਾ। ਇਸ ਗੱਲ ਲਈ ਤਾਂ ਉਹ ਵੀ ਕਹਿ ਰਹੀਆਂ ਕਿਸਾਨ ਜਥੇਬੰਦੀਆਂ ਕਿ ਅਸੀਂ ਬਿਲਕੁਲ ਠੀਕ ਹੈ ਕਿ ਅਸੀਂ ਇੱਥੋਂ ਧਰਨਾ ਜਿਹੜਾ ਚੁੱਕਣ ਨੂੰ ਤਿਆਰ ਹਾਂ। ਉਹ ਤਾਂ ਇੱਥੋਂ ਤੱਕ ਜਿਹੜੇ ਉਹਨਾਂ ਦੇ ਲੀਡਰ ਪੰਧੇਰ ਹੈ, ਉਹ ਤਾਂ ਇੱਥੋਂ ਤੱਕ ਕਹਿ ਰਿਹਾ ਕਿ ਜੀ ਅਸੀਂ ਤਾਂ ਸੜਕ ਰੋਕੀ ਨਹੀਂ, ਅਸੀਂ ਤਾਂ ਸੜਕ ਬੰਦ ਕੀਤੀ ਨਹੀਂ, ਅਸੀਂ ਤਾਂ ਇਹ ਤਾਂ ਸਰਕਾਰ ਨੇ ਕੀਤੀ ਹੈ ਤੇ ਸਰਕਾਰ ਜੇ ਖੋਲ ਦੇਗੀ ਤੇ ਅਸੀਂ ਅੱਗੇ ਚੱਲ ਜਾਂਗੇ।
ਹਾਂਜੀ,
ਸੋ ਉਹ ਇਹ ਗੱਲ ਨੂੰ ਲੈ ਕੇ ਇਸ ਢੰਗ ਨਾਲ ਉਹਨੂੰ ਜਿਹੜਾ ਹੈ ਬਿਆਨ ਕਰ ਰਹੇ, ਇਸ ਢੰਗ ਨਾਲ ਉਹ ਸਾਰੀ ਗੱਲ ਕਹਿ ਰਹੇ। ਸੋ ਇਸ ਕਰਕੇ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜੇ ਉਹਨਾਂ ਨੇ ਨਹੀਂ ਰੋਕੀ ਹੈਗੀ ਤਾਂ ਬਕਾਇਦਾ ਹਾਈ ਕੋਰਟ ਨੇ ਵੀ ਕਿਹਾ ਕਿ ਤੁਸੀਂ ਹੋਰ ਆਸੇ-ਪਾਸੇ ਕਿਤੇ ਵੀ ਧਰਨਾ ਲਾ ਸਕਦੇ ਹੋ, ਪਰ ਰਾਹ ਨਹੀਂ ਰੋਕਣਾ। ਸੋ ਇਸ ਕਰਕੇ ਹੁਣ ਉਹ ਆਪਣਾ ਜਿਹੜਾ ਇਹ ਅੰਦੋਲਨ ਹੈ ਉਸ ਨੂੰ ਦਿੱਲੀ ਲੈ ਕੇ ਜਾਣਾ ਚਾਹੁੰਦੇ ਆ ਜਾਂ ਇੱਥੇ ਹੀ ਆਸੇ-ਪਾਸੇ ਕਿਤੇ ਹੋਰ ਸੜਕ ਦੇ ਉਹ ਧਰਨਾ ਲਾਉਣਗੇ ਜਾਂ ਕਿਸ ਤਰ੍ਹਾਂ ਇਹਨੂੰ ਚਲਾਉਣਗੇ, ਇਹ ਤਾਂ ਹੁਣ ਦੇਖਣ ਵਾਲੀ ਗੱਲ ਹੈ। ਇਹ ਤਾਂ ਜਦੋਂ ਉਹਨਾਂ ਦੀ ਮੀਟਿੰਗ ਹੋ ਕੇ ਫੈਸਲਾ ਆਏਗਾ ਫੇਰ ਹੀ ਪਤਾ ਲੱਗ ਸਕੇਗਾ। ਜੀ
ਗੱਲ ਜੰਡੂ ਸਾਹਿਬ ਇਹ ਸੀ ਕਿ ਮਤਲਬ ਜਿਹੜੀ ਮੇਰੇ jagjit singh dallewal ਹੋਣਾ ਨਾਲ ਗੱਲਬਾਤ ਹੋਈ, ਉਹਨਾਂ ਨੂੰ ਮੈਂ ਪੁੱਛਿਆ ਵੀ ਤੁਸੀਂ ਕੀ ਕਰੋਗੇ, ਉਹਨਾਂ ਦਾ ਵੀ ਇਹੀ ਕਹਿਣਾ ਸੀਗਾ ਵੀ ਸਾਡੀਆਂ ਤਿੰਨ ਜਥੇਬੰਦੀਆਂ ਹੋਣਗੀਆਂ, SKM ਗੈਰ ਰਾਜਨੀਤਿਕ, ਇਹਦੇ ਨਾਲ ਜਿਹੜੀਆਂ ਬਾਕੀ ਜਥੇਬੰਦੀਆਂ ਜੁੜੀਆਂ ਉਹਦੇ ਵਿੱਚ ਹੀ ਅਸੀਂ ਫੈਸਲਾ ਲਵਾਂਗੇ।
ਹਾਂਜੀ ਜੀ
ਇਹ ਕਹੀ ਵੀ ਸਾਡੇ ਜਿਹੜੇ ਸਾਰੇ ਮਾਮਲੇ ਉਹ ਦਿੱਲੀ ਨਾਲ ਸੰਬੰਧਿਤ ਨੇ, ਦਿੱਲੀ ਨਾਲ ਜੁੜੇ ਹੋਏ ਆ। ਇਸ ਤੋਂ ਇਹ ਲੱਗਦਾ ਕਿ ਮਾਮਲਾ ਤਾਂ ਫਿਰ ਦਿੱਲੀ ਵੱਲ ਨੂੰ ਜਾਏਗਾ, ਦਿੱਲੀ ਹੀ ਅੰਦੋਲਨ ਪਾਸੇ ਵੱਲ ਨੂੰ ਜਾਣ ਦੇ ਜ਼ਿਆਦਾ ਸੰਭਾਵਨਾ ਹੈ।
ਨਹੀਂ, ਇਹ ਬਿਲਕੁਲ ਤੁਹਾਡੀ ਠੀਕ ਹੈ ਕਿ ਜਦੋਂ ਇਹਨਾਂ ਨੇ ਸ਼ੰਭੂ ਇੱਥੇ ਬਾਰਡਰ ਤੇ ਮੋਰਚਾ ਲਾਇਆ ਸੀ 10 ਫਰਵਰੀ ਜਾਂ 12 ਫਰਵਰੀ ਦੇ ਨੇੜੇ ਤੇੜੇ, ਤਾਂ ਉਸ ਸਮੇਂ ਬਕਾਇਦਾ ਇਹਨਾਂ ਦੀ ਜਿਹੜੀ ਗੱਲਬਾਤ ਵੀ ਇਹਨਾਂ ਨਾਲ ਹੋਈ ਸੀਗੀ ਮੁੱਢਲੇ ਦੌਰ 'ਚ, ਉਹ ਦਿੱਲੀ ਦੇ ਹੀ ਕੇਂਦਰੀ ਮੰਤਰੀ ਜਿਹੜੇ ਤਿੰਨ ਆਉਂਦੇ ਸੀ ਉਹਨਾਂ ਦੀ ਟੀਮ ਸੀ ਤੇ ਨਾਲ ਉਸ ਸਮੇਂ ਉਹਨਾਂ ਦਾ ਸਾਥ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਰਹੇ ਸੀ। ਪਰ ਉਹ ਜਿਹੜੀਆਂ ਕੁਛ ਚਿਰ ਤਾਂ ਗੱਲਬਾਤ ਚੱਲਦੀ ਰਹੀ, ਪਰ ਬਾਅਦ 'ਚ ਉਹ ਗੱਲਬਾਤ ਬੰਦ ਹੋ ਗਈ। ਇਹ ਤੁਹਾਡੀ ਗੱਲ ਠੀਕ ਹੈ ਕਿ ਪਹਿਲਾਂ ਵੀ ਜਿਹੜੀਆਂ ਮੰਗਾਂ ਹੈਗੀਆਂ ਉਹ ਕੇਂਦਰ ਨਾਲ ਹੀ ਸੰਬੰਧਿਤ ਹੈ, ਚਾਹੇ ਉਹ MSP ਦੀ ਮੰਗ ਹੈ, ਚਾਹੇ ਕਰਜ਼ਾ ਮਾਫੀ ਦੀ ਮੰਗ ਹੈ, ਚਾਹੇ ਦੂਸਰੀਆਂ ਮੰਗਾਂ ਹੈਗੀਆਂ। ਸੋ ਇਸ ਕਰਕੇ ਇਹ ਹੁਣ ਆਇਆ ਕਿ ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ, ਇਹ ਇਕੱਲਾ ਲੜਨਾ ਚਾਹੁੰਦਾ, ਜਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਇੱਕ ਕੌਮੀ ਪੱਧਰ ਤੇ ਬਣਿਆ ਹੋਇਆ ਕਿ ਉਸ ਨਾਲ ਕੋਈ ਇਹਦੇ ਬਾਰੇ ਗੱਲਬਾਤ ਹੋਏਗੀ, ਇਹ ਹੁਣ ਅਜੇ ਦੇਖਣਾ ਹੋਏਗਾ, ਕਿਉਂਕਿ ਕੱਲਿਆਂ ਨੂੰ ਇਹਨਾਂ ਨੂੰ ਉੱਥੇ ਮੋਰਚਾ ਕਿਸ ਤਰ੍ਹਾਂ ਦੀ ਇਹਨਾਂ ਦੀ ਸਥਿਤੀ ਬਣਦੀ ਆ ਉਹ ਵੀ ਦੇਖਣੀ ਹੋਏਗੀ। ਆਇਆ ਕਿ ਕੇਂਦਰ ਸਰਕਾਰ ਜਿਹੜੀ ਆ ਉਹਨਾਂ ਨੂੰ ਉੱਥੇ ਅੱਗੇ ਲੰਘਣ ਦਿੰਦੀ ਹੈ ਜਾਂ ਇਹਨਾਂ ਨੂੰ ਉੱਥੇ ਬਾਰਡਰ ਤੇ ਜਿੱਥੇ ਅੱਗੇ ਲੱਗਿਆ ਸੀਗਾ ਧਰਨਾ ਜਾਂ ਜਿੱਥੇ ਅੱਗੇ ਅੰਦੋਲਨ ਚੱਲਦਾ ਸੀ ਉੱਥੇ ਤੱਕ ਹੀ ਜਾਣਗੇ। ਇਹ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਅੱਗੇ ਵੱਧ ਕੇ ਉੱਥੇ ਜੰਤਰ ਮੰਤਰ ਤੇ ਪਹੁੰਚਦੇ ਆ, ਰਾਮਲੀਲਾ ਗਰਾਊਂਡ 'ਚ ਜਾਂਦੇ ਆ, ਉਹ ਨਿਰੰਕਾਰੀ ਜਿਹੜਾ ਪੰਡਾਲ ਹੈ ਇੱਕ ਉੱਥੇ ਜਾਂਦੇ ਆ। ਇਹ ਹੁਣ ਦੇਖਣ ਵਾਲੀ ਗੱਲ ਹੈ। ਇਹ ਤਾਂ ਹੁਣ ਉਹਨਾਂ ਦੇ ਫੈਸਲੇ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ, ਪਰ ਇਸ ਗੱਲ ਤੋਂ ਕੋਈ ਇਨਕਾਰ ਨਹੀਂ ਕਰ ਸਕਦਾ ਕਿ ਇਹ ਸਾਰੀਆਂ ਮੰਗਾਂ ਜਿਹੜੀਆਂ ਇਹ ਲੈ ਕੇ ਚੱਲੇ ਹੋਏ ਆ ਉਹ ਬਕਾਇਦਾ ਜਿਹੜੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ ਤੇ ਉਹਦੇ 'ਚ ਕੇਂਦਰੀ ਜਿਹੜੀ ਨੀਤੀ ਹੈ ਖੇਤੀ ਨੀਤੀ, ਉਹਦੇ ਤਹਿਤ ਹੀ ਫੈਸਲੇ ਹੋਣਾ। ਇਸ ਕਰਕੇ ਜੇ ਕੇਂਦਰ ਸਰਕਾਰ ਇਹਨਾਂ ਨਾਲ ਗੱਲ ਕਰੇਗੀ ਤਾਂ ਹੀ ਗੱਲ ਅੱਗੇ ਤੁਰੇਗੀ, ਨਹੀਂ ਤੇ ਜਿਸ ਤਰ੍ਹਾਂ ਹੁਣ ਇੱਥੇ 5 ਮਹੀਨੇ ਹੋ ਗਏ ਬੈਠਿਆਂ ਨੂੰ, ਅੱਗੇ ਵੀ ਉੱਥੇ ਬੈਠੇ ਰਹੇ ਸੀ, ਤਾਂ ਉਹ ਕਿਸ ਤਰ੍ਹਾਂ ਸਥਿਤੀ ਬਣਦੀ ਹੈ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਅਸੀਂ ਇਹਦਾ ਅਜੇ ਕੋਈ ਵੀ ਅਨੁਮਾਨ ਨਹੀਂ ਲਾ ਸਕਦੇ ਕਿਉਂਕਿ ਉਹ ਨਿਰਭਰ ਕਰੇਗਾ ਸਰਕਾਰ, ਕਿਉਂਕਿ ਹੁਣ ਚੁਣ ਕੇ ਆਈ ਹੈ ਨਵੇਂ ਸਿਰੇ ਤੋਂ, ਤੀਸਰੀ ਵਾਰ ਬਣੀ ਹੈ ਮੋਦੀ ਦੀ ਅਗਵਾਈ ਸਰਕਾਰ, ਕਿ ਉਹ ਕਿਸਾਨਾਂ ਪ੍ਰਤੀ ਕਿਸ ਤਰ੍ਹਾਂ ਦਾ ਵਤੀਰਾ ਅਖਤਿਆਰ ਕਰਦੀ ਹੈ। ਔਰ ਇਹਦੇ ਵਿੱਚ ਇੱਕ ਗੱਲ ਇਹ ਵੀ ਸ਼ਾਮਲ ਹੈ ਕਿ ਹੁਣ ਅੱਗੇ ਬਜਟ ਸੈਸ਼ਨ ਆਉਣ ਵਾਲਾ ਹੈ ਤੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੇ ਨੀਤੀ ਆਯੋਗ ਨਾਲ ਜਿਹੜੀ ਹੈ ਉਹ ਗੱਲਬਾਤ ਵੀ ਕੀਤੀ ਹੈ, ਅਰਥ ਸ਼ਾਸਤਰੀਆਂ ਨਾਲ ਗੱਲਬਾਤ ਕੀਤੀ ਹੈ। ਆਇਆ ਕਿ ਉਹ ਜਿਹੜਾ ਬਜਟ ਹੈ ਉਹਦੇ 'ਚ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹਦੇ ਨਾਲ ਸੰਬੰਧਿਤ ਕੋਈ ਗੱਲ ਆਏਗੀ ਜਾਂ ਕੀ ਹੋਏਗਾ, ਕੀ ਕਿਸਾਨ ਉਦੋਂ ਪਹਿਲਾਂ ਸਰਕਾਰ ਜਿਹੜੀ ਹੈ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰੇਗੀ। ਸੋ ਇਹ ਅਜੇ ਦੇਖਣ ਵਾਲੀ ਗੱਲ ਹੈ। ਇਹ ਜਿਹੜਾ ਇਹ ਪੀਰੀਅਡ ਹੈਗਾ ਇਹ 20-25 ਦਿਨ ਦਾ, ਇਹਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ। ਇਸ ਕਰਕੇ ਅਜੇ ਫੌਰੀ ਅੱਜ ਕੀ ਹੋ ਸਕਦਾ, ਅਜੇ ਤਾਂ ਸਿਰਫ ਜਿਹੜਾ ਹਾਈ ਕੋਰਟ ਨੇ ਇਹ ਹੁਕਮ ਦਿੱਤਾ ਹੈ ਕਿ ਇਹ ਤੁਸੀਂ ਬਕਾਇਦਾ ਜਿਹੜਾ ਸਾਰਾ ਸੜਕ ਖੋਲੋ, ਉਹ ਸੜਕ ਖੁਲਾਉਣ ਦਾ ਮਾਮਲਾ ਇਹਦੀ ਜ਼ਿੰਮੇਵਾਰੀ ਹੁਣ ਹਰਿਆਣਾ ਸਰਕਾਰ ਤੇ ਹੈ, ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਹੈ। ਸੋ ਇਹ ਹੁਣ ਦੇਖਣਾ ਹੋਏਗਾ ਕਿ ਸੜਕ ਕਿਸ ਤਰ੍ਹਾਂ ਖੁੱਲਦੀ ਹੈ ਤੇ ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਸੁੱਖ ਦਾ ਸਾਹ ਆਉਂਦਾ। ਜੀ,
ਇਹ ਵੀ ਹੋ ਸਕਦਾ ਇਸ ਮੁੱਦੇ ਨੂੰ ਲੈ ਕੇ ਹਰਿਆਣਾ ਸਰਕਾਰ ਫਿਰ ਸੁਪਰੀਮ ਕੋਰਟ 'ਚ ਜਾ ਸਕਦੀ ਹੈ।
ਜਾ ਵੀ ਸਕਦੀ ਹੈ ਜੇ, ਕਿਉਂ ਨਹੀਂ ਜਾ ਸਕਦੀ, ਜਾ ਸਕਦੀ ਹੈ। ਪਰ ਮੈਨੂੰ ਲੱਗਦਾ ਨਹੀਂ ਕਿ ਸੁਪਰੀਮ ਕੋਰਟ, ਕਿਉਂਕਿ ਅੱਗੇ ਵੀ ਉਹਨਾਂ ਨੇ ਇਸ ਮਾਮਲੇ ਦੇ ਉੱਤੇ ਕਿ ਤੁਸੀਂ ਕਿਸੇ ਨੂੰ ਜਿਹੜਾ ਚੱਲਣ ਫਿਰਨ ਤੋਂ ਜਾਂ ਉੱਥੇ ਆਉਣ ਤੋਂ ਨਹੀਂ ਰੋਕ ਸਕਦੇ, ਅੱਗੇ ਵੀ ਇਹ ਮਾਮਲਾ ਉਦੋਂ ਹੋਇਆ ਸੀਗਾ, ਤਾਂ ਹੋ ਸਕਦਾ ਹੁਣ ਸੁਪਰੀਮ ਕੋਰਟ ਇਹਦਾ ਕੀ ਨੋਟਿਸ ਲੈਂਦੀ ਹੈ। ਪਰ ਇਹ ਹੈ ਕਿ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਚੋਣਾਂ ਹੈਗੀਆਂ ਸਿਰ ਤੇ, ਤੇ ਹਰਿਆਣਾ ਸਰਕਾਰ ਇਸ ਤਰ੍ਹਾਂ ਦਾ ਕਦਮ ਨਹੀਂ ਚੁੱਕੇਗੀ, ਕਿਉਂਕਿ ਕਿਸਾਨ ਅੱਗੇ ਹੀ ਹਰਿਆਣੇ ਵਿੱਚ ਉਹਨਾਂ ਦੇ ਖਿਲਾਫ ਖੜੇ ਹੋਏ ਆ, ਤਾਂ ਜਾਟ ਵੀ ਖਿਲਾਫ ਖੜੇ ਆ, ਜਾਟ ਪੰਚਾਇਤਾਂ ਵੀ ਖਿਲਾਫ ਖੜੀਆਂ, ਜਿਹੜੀਆਂ ਆਪਣੀ ਖਾਪ ਪੰਚਾਇਤਾਂ।
ਹਾਂਜੀ ਹਾਂਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਹੈ ਕਿ ਹਰਿਆਣਾ ਜਿਹੜੀ ਸਰਕਾਰ ਹੈਗੀ ਹੈ ਆਪਣੇ ਨਾਇਬ ਸਿੰਘ ਸੈਣੀ ਦੀ, ਕਿ ਉਹ ਇਹ ਖਤਰਾ ਮੁੱਲ ਲਵੇ ਕਿ ਉਹ ਕਿਸਾਨਾਂ ਦੇ ਵਿਰੁੱਧ ਉੱਥੇ ਜਾ ਕੇ ਜਾਂ ਇਸ ਤਰ੍ਹਾਂ ਦਾ ਕੋਈ ਕਦਮ ਚੁੱਕੇ। ਪਰ ਜੇ ਚੁੱਕਦੀ ਹੈ ਤੇ ਇਸ ਦਾ ਉਹਨੂੰ ਕੋਈ ਰਾਜਸੀ ਤੌਰ ਤੇ ਫਾਇਦਾ ਨਹੀਂ ਹੋਏਗਾ, ਨੁਕਸਾਨ ਹੀ ਹੋਏਗਾ ਜੀ।
ਇਹ ਕੀ ਇਹ ਵੀ ਹੋ ਸਕਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਹਨਾਂ ਨੇ ਉਹ ਤਿੰਨ ਚਾਰ ਮੀਟਿੰਗਾਂ ਦੇ ਵਿੱਚ ਕਿਹਾ ਸੀ ਵੀ ਮੈਂ ਤਾਂ ਦੋਨਾਂ ਧਿਰਾਂ ਦੇ ਵਿਚਾਲੇ ਫੈਸਿਲਿਟੇਟਰ ਦੀ ਭੂਮਿਕਾ ਨਿਭਾ ਰਿਹਾ, ਕੀ ਉਹ ਦੁਬਾਰਾ ਫੇਰ ਯਤਨ ਕਰ ਸਕਦੇ ਵੀ ਉਹ ਦੁਬਾਰਾ ਫੇਰ ਕੋਸ਼ਿਸ਼ ਕਰਨ ਵੀ ਕਿਸਾਨੀ, ਕਿਉਂਕਿ ਕਿਸਾਨੀ ਦੇ ਵਿੱਚੋਂ ਹੀ ਉਹਨਾਂ ਦੇ ਪੈਰ ਉਖੜਦੇ ਜਾਪਦੇ ਆ, ਉਹ ਇਸ ਪਾਸੇ ਵੱਲ ਨੂੰ ਤੁਰਨਗੇ?
ਬਿਲਕੁਲ ਕਰ ਸਕਦੇ ਆ। ਉਹਦਾ ਕਾਰਨ ਇਹ ਹੈ ਕਿ ਦੇਖੋ, ਜੇ ਉਹਨਾਂ ਦਾ ਇਸ ਤਰ੍ਹਾਂ ਦੀ ਹਮਦਰਦੀ ਨਾ ਹੁੰਦੀ ਤਾਂ ਜਿਹੜੀ ਸ਼ੁਭ ਕਰਨ ਵਾਲੀ ਉਹਨਾਂ ਨੇ ਹੁਣ ਆਣ ਕੇ ਇਸ ਵੇਲੇ ਇਸ ਮੌਕੇ ਦੇ ਉੱਤੇ ਉਹ 1 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ ਤੇ ਹੋਰ ਕਿਸਾਨਾਂ ਨਾਲ ਸੰਬੰਧਿਤ ਜਿਹੜੇ ਮਾਮਲੇ ਆ, ਉਹ ਕੋਸ਼ਿਸ਼ ਕਰ ਰਹੇ ਕਿ ਉਹ ਜਿਹੜੇ ਉਹਨਾਂ ਦੇ ਘੇਰੇ 'ਚ ਹੈ ਉਹਨਾਂ ਨੂੰ ਨਿਪਟਾਇਆ ਜਾਵੇ। ਤਾਂ ਉਸ ਵਿੱਚ ਇਹ ਹੋ ਵੀ ਸਕਦੀ ਹੈ ਗੱਲ ਕਿ ਉਹ ਵਿੱਚ ਪੈ ਕੇ ਮਾਮਲਾ ਨਿਪਟਾਉਣ ਦਾ ਯਤਨ ਕਰ, ਪਰ ਲੱਗਦਾ ਇਹ ਹੈ ਕਿ ਜਿਸ ਢੰਗ ਨਾਲ ਹਾਈ ਕੋਰਟ ਨੇ ਇਹ ਖਾਲੀ ਕਰਾਉਣ ਲਈ ਕਿਹਾ, ਉਹ ਤਾਂ ਉਹ ਇੱਕ ਲਾਅ ਐਂਡ ਆਰਡਰ ਦਾ ਮਾਮਲਾ ਹੈਗਾ ਜਾਂ ਇੱਕ ਕਾਨੂੰਨ ਦਾ ਜਿਹੜਾ ਮਾਮਲਾ ਹੈਗਾ, ਉੱਥੇ ਮੈਨੂੰ ਲੱਗਦਾ ਕਿ ਭਗਵੰਤ ਮਾਨ ਹੋਣੀ ਤਾਂ ਸ਼ਾਇਦ ਉਹ ਜੋ ਹਾਈ ਕੋਰਟ ਦੇ ਆਰਡਰ ਹੈ ਉਹੀ ਉਹਨਾਂ ਨੂੰ ਮੰਨਣੇ ਪੈਣਗੇ, ਤੇ ਹਰਿਆਣਾ ਸਰਕਾਰ ਨੂੰ ਵੀ, ਜੇ ਹਰਿਆਣਾ ਸਰਕਾਰ ਸੁਪਰੀਮ ਕੋਰਟ ਨਹੀਂ ਜਾਂਦੀ ਤਾਂ ਉਹੀ ਮੰਨਣੇ ਪੈਣਗੇ। ਇਹ ਮੰਗਾਂ ਦੀ ਗੱਲ ਤਾਂ ਮੈਨੂੰ ਲੱਗਦਾ ਕਿ ਅੱਗੇ ਚਲੀ ਗਈ, ਅਜੇ ਤਾਂ ਬਾਰਡਰ ਜਿਹੜਾ ਜਾਂ ਸੜਕ ਖੋਲ੍ਹਣ ਦਾ ਮਾਮਲਾ ਹੈਗਾ ਜੀ।
ਇਸ ਦੇ ਨਾਲ ਹੀ ਪੰਜਾਬ ਸਰਕਾਰ, ਠੀਕ ਹੈ, ਉਹਨਾਂ ਨੇ ਸ਼ੁਭਕਰਮਨ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਦਿੱਤਾ, ਉਹਦੀ ਭੈਣ ਨੂੰ ਨੌਕਰੀ ਦੇ ਦਿੱਤੀ, ਪਰ ਮੂੰਗੀ ਦੇ ਮਾਮਲੇ ਤੇ ਤਾਂ ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ ਸਕੀ। ਇਹਨਾਂ ਨੇ ਕਿਹਾ ਸੀ ਵੀ ਜਿਹੜਾ ਅਸਲ ਕੀਮਤ ਹੈ ਤੇ ਜਿਹੜੇ ਉਹਨਾਂ ਨੂੰ ਕਿਸਾਨਾਂ ਨੂੰ ਘਾਟਾ ਸਹਿਣਾ ਪਿਆ, ਅਸੀਂ ਉਹਦੀ ਪੂਰਤੀ ਕਰਾਂਗੇ। ਇਸ ਵਾਰੀ ਤਾਂ ਪੰਜਾਬ ਸਰਕਾਰ ਉਹਦੇ ਤੋਂ ਵੀ ਪਿੱਛੇ ਹਟ ਗਈ।
ਨਹੀਂ, ਉਹ ਤਾਂ ਬਿਲਕੁਲ ਹੀ ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਸੀ ਉਹਦੇ ਤੋਂ ਵੀ ਪਿੱਛੇ ਹਟ ਗਈ, ਖੇਤੀ ਨੀਤੀ ਜਿਹੜਾ ਬਣਾਉਣ ਦਾ ਮਾਮਲਾ ਸੀ ਉਹਦੇ ਤੋਂ ਵੀ ਪਿੱਛੇ ਹਟ ਗਈ। ਇਹ ਸਾਰੀਆਂ ਗੱਲਾਂ ਹੈਗੀਆਂ ਜਿੱਥੇ ਇਹ ਸੀਗਾ ਕਿ ਅਸੀਂ ਫਸਲੀ ਵਿਭਿੰਨਤਾ ਲਈ ਕੰਮ ਕਰਾਂਗੇ, ਉਸ ਗੱਲ ਤੋਂ ਵੀ ਪਿੱਛੇ ਹਟ ਗਈ। ਉਲਟਾ ਇਹ ਹੋਇਆ ਕਿ ਇਸ ਵਾਰ ਝੋਨੇ ਦੇ ਹੇਠ ਜਿਹੜਾ ਰਕਬਾ ਹੈ ਪਹਿਲਾਂ ਨਾਲੋਂ 17% ਵੱਧ ਰਿਹਾ ਹੈਗਾ। ਸੋ ਇਸ ਕਰਕੇ ਉਹ ਸਾਰੀਆਂ ਜਿਹੜੀਆਂ ਉਹਨਾਂ ਨੇ ਪਹਿਲਾਂ ਕਹੀਆਂ ਹੋਈਆਂ ਗੱਲਾਂ, ਉਹ ਤਾਂ ਕਿਤੇ ਵੀ ਉਹਨਾਂ ਪੂਰੀਆਂ ਨਹੀਂ ਕੀਤੀਆਂ, ਖਾਸ ਕਰਕੇ ਚਾਹੇ ਉਹ ਕਿਸਾਨੀ ਨਾਲ ਰਿਲੇਟਡ ਹੈ, ਚਾਹੇ ਉਹ ਮਹਿਲਾਵਾਂ ਨਾਲ ਰਿਲੇਟਡ ਹੈ, ਚਾਹੇ ਉਹ ਨੌਜਵਾਨਾਂ ਨਾਲ ਰਿਲੇਟਡ ਹੈ, ਉਹ ਸਾਰੇ ਹੀ ਮਾਮਲੇ ਜਿਹੜੇ ਆ ਉਹ ਉੱਥੇ ਦੇ ਉੱਥੇ ਖੜ੍ਹੇ ਆ। ਇਹੀ ਕਾਰਨ ਹੈ ਕਿ ਉਹਨਾਂ ਨੂੰ ਲੋਕਾਂ ਦੇ ਜਿਹੜੇ ਨਾਰਾਜ਼ਗੀ ਜਿਹੜੀ ਹੈ ਝੱਲਣੀ ਪੈ ਰਹੀ ਹੈਗੀ ਹੈ। ਤੇ ਇਸੇ ਕਰਕੇ ਹੀ ਲੱਗਦਾ ਹੈ ਕਿ ਵਿਦਇਨ ਪਾਰਟੀ ਵੀ ਆਮ ਆਦਮੀ ਪਾਰਟੀ ਦੇ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ, ਜਿਸ ਤਰ੍ਹਾਂ ਉਹਨਾਂ ਦੇ MLA ਬਾਰ-ਬਾਰ ਦਿੱਲੀ ਜਾ ਕੇ ਹਾਈ ਕਮਾਂਡ ਨੂੰ ਮਿਲਦੇ ਔਰ ਮੁੱਖ ਮੰਤਰੀ ਨੂੰ ਬਦਲਣ ਦੀ ਗੱਲ ਕਰਦੇ ਆ, ਤੇ ਉਹਦੇ ਤੋਂ ਇਹ ਲੱਗਦਾ ਹੈ ਕਿ ਮੁੱਖ ਮੰਤਰੀ ਪਹਿਲਾਂ ਤਾਂ ਆਪਦੀ ਕੁਰਸੀ ਬਚਾਉਣ ਵੱਲ ਜ਼ਿਆਦਾ ਧਿਆਨ ਦੇਣਗੇ ਬਜਾਏ ਇਸ ਦੇ। ਜੀ।
ਅੱਛਾ ਜੰਨੂ ਸਾਹਿਬ, ਇਹ ਕਿਉਂਕਿ ਇਹ ਇਹਨਾਂ ਨੇ ਆਪਣਾ SKM ਗੈਰ ਰਾਜਨੀਤਿਕ ਰੱਖ ਲਿਆ, ਤੇ ਕੀ ਇਹਨਾਂ ਨੂੰ 5 ਮਹੀਨਿਆਂ ਦੇ ਵਿੱਚ ਜਿਹੜੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਬੈਠੇ ਆ, ਇਸ ਗੱਲ ਦਾ ਅਨੁਭਵ ਨਹੀਂ ਹੋਇਆ ਹੋਵੇਗਾ ਕਿ ਜਿੰਨਾ ਚਿਰ ਕਿਸਾਨਾਂ ਦੀ ਆਪਸੀ ਕਿਸਾਨ ਜਥੇਬੰਦੀਆਂ ਦੀ ਏਕਤਾ ਨਹੀਂ ਹੁੰਦੀ ਤੇ ਵੱਡਾ ਅੰਦੋਲਨ ਨਹੀਂ ਚਲਾਇਆ ਜਾਂਦਾ, ਓਨਾ ਚਿਰ ਕੋਈ ਗੱਲ ਸਿਰੇ ਨਹੀਂ ਚੜ੍ਹੇਗੀ? ਇਹਦੇ ਤੋਂ ਇਸ ਕਿਸਮ ਦਾ ਵੀ ਕੋਈ ਗੱਲ ਅੱਗੇ ਤੁਰ ਸਕਦੀ ਹੈ?
ਤੁਰ ਸਕਦੀ ਹੈ, ਅਹਿਸਾਸ ਹੋ ਸਕਦਾ ਹੈ। ਇਹ ਹੋ ਸਕਦਾ ਹੈ ਕਿ ਇਹ ਉਹਨਾਂ ਨਾਲ ਗੱਲਬਾਤ ਕਰਨ ਦਾ ਯਤਨ ਕਰਨ, ਤਾਂ ਇਹ ਹੁਣ ਕਿੱਥੋਂ ਕੁ ਤੱਕ ਗੱਲ ਅੱਗੇ ਵੱਧਦੀ ਹੈ, ਕਿਉਂਕਿ ਅੱਗੇ ਵੀ ਪੰਜਾਬ 'ਚ ਇੰਨੀਆਂ ਜਥੇਬੰਦੀਆਂ ਸੀ ਤਾਂ ਉਦੋਂ ਇਹ ਕਹਿੰਦੇ ਸੀ ਕਿ ਜਥੇਬੰਦੀਆਂ ਇਕੱਠੀਆਂ ਨਹੀਂ ਹੋ ਸਕਦੀਆਂ, ਪਰ ਇਹ ਹੋਇਆ ਕਿ ਜਦੋਂ ਇੱਕ ਪ੍ਰੋਗਰਾਮ ਜਿਹੜਾ ਬਣ ਗਿਆ ਮਿਨੀਮਮ, ਉਹਦੇ ਤੇ ਗੱਲਬਾਤ ਜਦੋਂ ਹੋ ਕੇ ਅੱਗੇ ਤੁਰੀ ਤਾਂ ਉਹ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਤੁਰੀਆਂ। ਬੇਸ਼ੱਕ ਇਹ ਆਪਦੇ ਆਪ ਨੂੰ ਗੈਰ ਸਿਆਸੀ ਕਹਿੰਦੇ ਆ, ਗੈਰ ਰਾਜਸੀ ਕਹਿੰਦੇ ਆ, ਪਰ ਇਹ ਜ਼ਰੂਰ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਗੱਲ ਤੁਰਦੀ ਹੈ ਤਾਂ ਹੋ ਵੀ ਸਕਦਾ ਜਿਹੜੀ ਗੱਲ ਤੁਸੀਂ ਕਹਿੰਦੇ ਆ ਕਿ ਇਕੱਠੇ ਹੋ ਕੇ ਵੀ ਉੱਥੇ ਮੋਰਚਾ ਲਾ ਸਕਦੇ। ਪਰ ਅਜੇ ਦੂਸਰਾ ਜਿਹੜਾ SKM ਹੈ ਉਹਦੇ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਦਿੱਲੀ ਜਾ ਕੇ ਮੋਰਚਾ ਲਾਉਣ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਕਿਉਂਕਿ ਇਹਨਾਂ ਦਾ ਵੀ ਹੁਣ ਅਜੇ ਫੈਸਲਾ ਹੋਣਾ, ਕਿਉਂਕਿ ਇਹਨਾਂ ਦਾ ਮੋਰਚਾ ਜਿਹੜਾ ਦਿੱਲੀ ਲਾਉਣਾ ਸੀ ਉਹ ਇੱਥੇ ਤੱਕ ਸੀਮਿਤ ਹੋ ਕੇ ਰਹਿ ਗਿਆ। ਆਇਆ ਦਿੱਲੀ ਲਾਏ ਗਏ ਇਹਨਾਂ ਦੇ ਮੋਰਚੇ ਨੂੰ ਐਡਾ ਵੱਡਾ ਹੁੰਗਾਰਾ ਮਿਲ ਪਾਏਗਾ, ਨਹੀਂ ਮਿਲ ਪਾਏਗਾ, ਇਹ ਤਾਂ ਹੁਣ ਜਥੇਬੰਦੀਆਂ ਜਦੋਂ ਆਪਣਾ ਰਿਵਿਊ ਕਰਨਗੀਆਂ ਜਾਂ ਅੰਦਰ ਝਾਤ ਮਾਰਨਗੀਆਂ ਤਾਂ ਫੇਰ ਹੀ ਪਤਾ ਲੱਗੇਗਾ। ਪਰ ਇਹ ਗੱਲ ਜ਼ਰੂਰ ਹੈਗੀ ਹੈ ਕਿ ਇਹ SKM ਦੂਸਰੇ ਨਾਲ ਗੱਲਬਾਤ ਚੱਲ ਵੀ ਸਕਦੀ ਹੈ, ਇਕੱਠੇ ਵੀ ਹੋ ਸਕਦੇ ਆ। ਤੇ ਜੇ ਇਕੱਠੇ ਹੁੰਦੇ ਆ ਤੇ ਫਿਰ ਜੋ ਕੁਝ ਫੈਸਲਾ ਉਹਦੀ ਕੌਮੀ ਲੀਡਰਸ਼ਿਪ ਕਰੇਗੀ SKM ਦੀ, ਉਹਦੇ ਮੁਤਾਬਕ ਹੀ ਚੱਲੇਗਾ। ਫਿਰ ਇਹ ਹੁਣ ਮੋਰਚਾ ਲਾਉਣਾ ਨਹੀਂ ਲਾਉਣਾ, ਜਾਂ ਇੱਥੋਂ ਇਹਨਾਂ ਨੇ ਕਿਸ ਤਰ੍ਹਾਂ ਆਪਣਾ ਮੋਰਚਾ ਅੱਗੇ ਵਧਾਉਣਾ, ਮੁਅੱਤਲ ਕਰਨਾ, ਕੀ ਕਰਨਾ, ਉਹ ਸਾਰਾ ਕੁਝ ਉਸ ਗੱਲ ਤੇ ਬਹੁਤ ਨਿਰਭਰ ਕਰੇਗਾ। ਇਹ ਤਾਂ ਹੁਣ ਇਹਨਾਂ ਦੀ ਮੀਟਿੰਗ ਜਦੋਂ ਹੋਏਗੀ, ਇਹ ਆਪਣੇ ਤੌਰ ਤੇ ਕੀ ਫੈਸਲਾ ਲੈਂਦੇ ਆ ਤੇ ਫਿਰ ਜਿਹੜਾ ਦੂਸਰੀ ਕਿਸਾਨ ਜਥੇਬੰਦੀਆਂ ਨਾਲ ਸਾਂਝਾ ਕੋਈ ਪ੍ਰੋਗਰਾਮ ਬਣਾਉਣ ਦਾ ਫੈਸਲਾ ਲੈਂਦੇ ਆ ਜਾਂ ਫਿਰ ਇਹ ਆਪਣੇ ਤੌਰ ਤੇ ਅੱਗੇ ਵਧਣ ਦਾ ਫੈਸਲਾ ਕਰਦੇ, ਇਹ ਤਾਂ ਉਸ ਤੋਂ ਬਾਅਦ ਹੀ ਜੰਮੂ 'ਚ ਪਤਾ ਲੱਗ ਸਕੇਗਾ।
ਵੈਸੇ ਕਿਸਾਨਾਂ ਦੇ ਵਿੱਚ ਤਾਂ ਜਦੋਂ ਕਿਸਾਨਾਂ ਨਾਲ ਗੱਲ ਕਰੀਦੀ, ਆਮ ਸਧਾਰਨ ਕਿਸਾਨ ਨਾਲ, ਉਹ ਉਹਨਾਂ ਦੇ ਵਿੱਚ ਤਾਂ ਇਹੀ ਗੱਲ ਹੈਗੀ ਆ ਕਿ ਏਕਤਾ ਹੋਣੀ ਚਾਹੀਦੀ, ਸਾਂਝਾ ਮੋਰਚਾ ਲੱਗਣਾ ਚਾਹੀਦਾ। ਜੇ ਪਿਛਲਾ ਜਿਹੜਾ ਮੋਰਚਾ ਸੀਗਾ, ਜਿਹੜਾ ਦਿੱਲੀ ਦੇ ਬਾਰਡਰਾਂ ਤੇ, ਦਿੱਲੀ ਦੀਆਂ ਬਰੂਹਾਂ ਤੇ ਲੱਗਾ ਸੀ, ਜਿੰਨਾ ਚਿਰ ਓਨਾ ਵਿਸ਼ਾਲ ਮੋਰਚਾ ਨਹੀਂ ਲੱਗਦਾ, ਕੇਂਦਰ ਸਰਕਾਰ ਬਲ ਟਸ ਤੋਂ ਮਸ ਹੋਣ ਵਾਲੀ ਨਹੀਂ ਜਾਪਦੀ।
ਨਹੀਂ, ਉਹ ਤਾਂ ਹੈ ਹੀ ਹੈ ਜੰਮੂ ਜੀ। ਉਹਦੇ ਵਿੱਚ ਇਹ ਵੀ ਸੀਗਾ ਕਿ ਜਦੋਂ ਹੁਣ ਚੋਣਾਂ ਹੋ ਰਹੀਆਂ ਤਾਂ ਉਹਦੇ ਵਿੱਚ ਜਿਸ ਢੰਗ ਦੇ ਨਾਲ ਇੰਡੀਆ ਗੱਠਜੋੜ ਨੇ ਤੇ ਜਿਹੜੇ ਕਾਂਗਰਸ ਨੇ ਜਿਸ ਢੰਗ ਨਾਲ ਕਿਸਾਨ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਭਰੋਸਾ ਦਵਾਇਆ ਸੀ, ਅਸੀਂ ਦੇਖਿਆ ਸੀਗਾ ਕਿ ਕਿਸਾਨਾਂ ਦਾ ਜਿਹੜਾ ਵਤੀਰਾ ਵੀ ਸੀਗਾ ਜਾਂ ਕਿਸਾਨ ਜਥੇਬੰਦੀਆਂ ਜਿਹੜਾ ਵਤੀਰਾ ਸੀ, ਉਹ ਕਾਂਗਰਸ ਵੱਲ ਜਾਂ ਇੰਡੀਆ ਗੱਠਜੋੜ ਦੇ ਜਿਹੜੇ ਉਮੀਦਵਾਰ ਸੀ ਉਹਨਾਂ ਵੱਲ ਵੱਖਰਾ ਸੀ ਤੇ ਦੂਸਰੀਆਂ ਪਾਰਟੀਆਂ ਜਿਵੇਂ ਭਾਰਤੀ ਜਨਤਾ ਪਾਰਟੀ ਹੈ ਜਾਂ ਆਮ ਆਦਮੀ ਪਾਰਟੀ ਦੇ ਇੱਥੇ ਪੰਜਾਬ 'ਚ ਉਮੀਦਵਾਰ ਸੀ ਉਹਨਾਂ ਵੱਲ ਵੱਖਰਾ ਸੀ। ਉਹਨਾਂ ਨੂੰ ਸਵਾਲ ਕਰਦੇ ਸੀ, ਪਰ ਕਾਂਗਰਸ ਦੇ ਉਮੀਦਵਾਰਾਂ ਨੂੰ ਇਸ ਤਰ੍ਹਾਂ ਦੇ ਕੋਈ ਸਵਾਲ ਨਹੀਂ ਹੋਏ ਜਾਂ ਦੂਸਰੀਆਂ ਥਾਵਾਂ ਤੇ ਇੰਡੀਆ ਗੱਠਜੋੜ ਦੇ ਜਿੱਥੇ ਉਮੀਦਵਾਰ ਜਾਂਦੇ ਸੀ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਕੋਈ ਇਸ ਤਰ੍ਹਾਂ ਦੇ ਦਿੱਕਤ ਨਹੀਂ ਆਈ ਹੈਗੀ। ਸੋ ਇਸ ਕਰਕੇ ਉਹ ਸਰਕਾਰ ਤਾਂ ਬੇਸ਼ੱਕ ਨਹੀਂ ਬਦਲ ਸਕੀ, ਪਰ ਅਜੇ ਜਿਸ ਢੰਗ ਨਾਲ ਜੋ ਸਾਰਾ ਚੱਲ ਰਿਹਾ ਕੇਂਦਰ 'ਚ ਕਿ ਜੇ ਕੋਈ ਇਸ ਤਰ੍ਹਾਂ ਦੀ ਤਬਦੀਲੀ ਵਾਪਰ ਜਾਂਦੀ ਹੈ ਤੇ ਫਿਰ ਕਿਸਾਨ ਜਥੇਬੰਦੀਆਂ ਦਾ ਕੰਮ ਥੋੜ੍ਹਾ ਸੌਖਾ ਹੋ ਜਾਏਗਾ, ਕਿਉਂਕਿ ਉਹਨਾਂ ਨਾਲ ਆਲਰੇਡੀ ਇਸ ਗੱਲ ਦੇ ਪ੍ਰੋਮਿਸ ਉਹਨਾਂ ਵੱਲੋਂ ਨਿਆਂ ਜਾਂ ਜਿਹੜਾ ਪੱਤਰ ਉਹਨਾਂ ਵੱਲੋਂ ਜਾਰੀ ਕੀਤੇ ਗਿਆ, ਉਹਦੇ ਵਿੱਚ ਕਿਸਾਨਾਂ ਦੇ ਲਈ ਵੀ ਜਿਹੜੇ ਬਕਾਇਦਾ ਉਹਨਾਂ ਨੇ 5 ਪੁਆਇੰਟ ਪਾਏ ਹੈਗੇ, MSP ਦੀ ਕਾਨੂੰਨੀ ਗਰੰਟੀ ਦੀ ਗੱਲ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਬਕਾਇਦਾ ਸਾਰੇ ਕਰਜ਼ੇ ਕਿਸਾਨਾਂ ਦੇ ਮਾਫ ਕਰਨ ਦੀ ਗੱਲ ਕੀਤੀ ਹੈ।
ਹਾਂਜੀ।
ਸੋ ਇਸ ਕਰਕੇ ਮਤਲਬ ਇਹ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਕਿ ਇਹ ਅਜੇ ਫੌਰੀ ਇਹਦੇ ਬਾਰੇ ਕੁਝ ਕਹਿਣਾ ਬਹੁਤ ਮੁਸ਼ਕਲ ਹੈ।